Umar da takaza। ਮੈਂ ਨਾ ਕਦੇ ਵੀ ਘਰੋਂ ਰੋਟੀ ਨਾਲ ਲਿਜਾਣ ਦੇ ਹੱਕ 'ਚ ਨਹੀਂ ਹੁੰਦਾ ਸੀ। ਘਰਦਿਆਂ ਨੇ ਕਹਿਣਾ ਕਿ ਘਰੋਂ ਪਰੌਂਠੇ ਬਣਾ ਲਓ, ਆਲੂ ਦੀ ਸਬਜ਼ੀ ਬਣਾ ਲਓ, ਯੇ ਬਣਾ ਲਓ, ਵੋ ਬਣਾ ਲਓ, ਰਸਤੇ 'ਚ ਖਾ ਲਾਂਗੇ। ਚਲੋ ਬਚਪਨ 'ਚ ਤਾਂ ਉਹ ਕਾਮਰੇਡੀ ਨਿਜ਼ਾਮ ਹੁੰਦਾ ਸੀ 70s 'ਚ ਐਂਡ ਅਰਲੀ 80s 'ਚ। ਅਤੇ ਜਦ ਥੋੜ੍ਹੀ ਜਿਹੀ ਹੋਸ਼ ਸੰਭਾਲੀ ਤਾਂ ਬੱਚਾ ਕੌਨਸ਼ੀਅਸ ਜਿਹਾ ਹੋ ਜਾਂਦਾ ਨਾ, ਤਾਂ ਮੈਂ ਕਹਿਣਾ ਕਿ ਨਹੀਂ, ਹਰ ਥਾਂ 'ਤੇ ਢਾਬੇ ਆ। ਸਾਡਾ ਵਿਆਹ ਹੋ ਗਿਆ, ਉਹ ਤੋਂ ਬਾਅਦ ਮੈਂ ਕਿਹਾ 100 ਟ੍ਰਿਪ ਲਾਏ ਮੈਂ ਅਤੇ ਵਾਈਫ ਨੇ, ਅਤੇ ਕਦੀ ਮਤਲਬ ਘਰੋਂ ਨਹੀਂ ਰੋਟੀ ਬਣਾ ਕੇ ਲਗਾਏ। ਹਾਂ, ਜੇ ਬਜ਼ੁਰਗ ਨਾਲ ਹੁੰਦੇ ਸੀ ਕਦੀ ਟ੍ਰਿਪ 'ਚ, ਤਾਂ ਜਿਵੇਂ ਉਹਨਾਂ ਨੇ ਕਹਿਣਾ ਕਿ ਆਹ ਰੱਖ ਲਓ ਜੀ, ਆਲੂ ਦੀ ਸਬਜ਼ੀ ਰੱਖ ਲਓ, ਭੁਰਜੀ ਬਣਾ ਕੇ ਰੱਖ ਲਓ, ਸੈਂਡਵਿਚ ਵੀ ਰੱਖ ਲੈਂਦੇ ਸੀ, ਲੱਸੀ ਲੁੱਸੀ ਉਹਦੇ 'ਚ ਥਰਮਸ 'ਚ ਪਾ ਲਓ। ਤਾਂ ਬਾਹਲੀ ਖੁਸ਼ੀ ਜਿਹੀ ਨਹੀਂ ਹੁੰਦੀ ਸੀ ਕਿ ਥਾਂ ਥਾਂ 'ਤੇ ਢਾਬੇ ਖੁੱਲ੍ਹੇ ਨੇ ਅਤੇ ਖਾ ਲਾਂਗੇ ਜਿੱਥੇ ਦਿਲ ਕਰੂਗਾ ਰੋਕ ਕੇ। ਪਰ ਆਹ ਪਹਿਲਾ ਟ੍ਰਿਪ ਸੀ ਜਦ ਮੈਂ ਵਾਈਫ ਨੂੰ ਖੁਦ ਕਿਹਾ ਕਿ ਯਾਰ, ਘਰੋਂ ਬਣਾ ਕੇ ਲੈ ਚੱਲੀਂ ਕੁਛ ਵਧੀਆ ਜਿਹੀ ਚੀਜ਼, ਅਚਾਰ ਰੱਖ ਲਈ, ਪਿਆਜ਼ ਰੱਖ ਲਈ, ਪਰੌਂਠੇ ਬਣਾ ਲਈ, ਭੁਰਜੀ, ਆਲੂ ਦੀ ਸਬਜ਼ੀ, ਜਿੱਥੇ ਦਿਲ ਕਰੂਗਾ ਬਹਿ ਕੇ ਖਾਵਾਂਗੇ, ਉਹ ਤੋਂ ਬਾਅਦ ਤਾਂ ਹੋਟਲਾਂ ਦੇ ਹੀ ਖਾਣੇ ਆ। ਇਹਨੂੰ ਕੀ ਕਹੋਗੇ ਤੁਸੀਂ?